ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ, ਹਾਜ਼ਰ ਹਾਂ Punjab News ਬੁਲੇਟਿਨ ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। ਨਵਜੋਤ ਸਿੱਧੂ ਨੇ ਅੰਮ੍ਰਿਤਸਰ ਪੂਰਬੀ ਸੀਟ ਤੋਂ ਠੋਕੀ ਦਾਅਵੇਦਾਰੀ, ਕਿਹਾ ਮੈਂ ਪੂਰੀ ਤਰ੍ਹਾਂ ਤਿਆਰ। ਹਰਮੀਤ ਸਿੰਘ Pathanmajra ਦੀ ਪਤਨੀ ਦਾ ਵੱਡਾ ਦਾਅਵਾ, ਕਿਹਾ ਸੱਚ ਬੋਲਣ ਦੀ ਮਿਲ ਰਹੀ ਹੈ ਸਜ਼ਾ, ਸਰਕਾਰ ਨੂੰ ਦਿੱਤੀ ਚੇਤਾਵਨੀ। ਮੰਡੀਆਂ 'ਚ ਖੱਜਲ ਖੁਆਰ ਹੋ ਰਹੇ ਨੇ ਕਿਸਾਨ, ਨਮੀ ਵੱਧ ਆਉਣ ਕਾਰਨ ਨਹੀਂ ਵਿਕ ਰਿਹਾ ਝੋਨੇ ਦੀ ਫਸਲ, ਆੜ੍ਹਤੀਆਂ ਨੇ ਸਭ ਨੂੰ ਕੀਤੀ ਅਪੀਲ। ਅਭਿਸ਼ੇਕ ਸ਼ਰਮਾ ਨੇ ICC ranking 'ਚ ਬਣਾਇਆ ਨਵਾਂ ਰਿਕਾਰਡ, T20 'ਚ ਬਣਿਆ ਸਭ ਤੋਂ ਵੱਧ ਰੇਟਿੰਗ ਅੰਕ ਵਾਲਾ ਬੱਲੇਬਾਜ਼। ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਦੇ ਤਿੰਨ ਸ਼ਹਿਰਾਂ 'ਚ ਪਾਣੀ 'ਚ ਪਾਏ ਯੂਰੇਨੀਅਮ ਦੇ ਤੱਤਾਂ ਕਾਰਨ ਬੱਚਿਆਂ ਦੀ ਸਿਹਤ ਤੇ ਸਿੱਧਾ ਅਸਰ ਪੈ ਰਿਹਾ। ਬਠਿੰਡਾ, ਰੂਪਨਗਰ ਅਤੇ ਚੰਡੀਗੜ੍ਹ 'ਚ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਪਾਣੀਆਂ ਦੇ ਸੈਂਪਲ ਲਏ ਗਏ, ਜਿਸ 'ਚ ਯੂਰੇਨੀਅਮ ਦੀ ਮਾਤਰਾ ਸਭ ਤੋਂ ਵੱਧ ਪਾਈ ਗਈ ਹੈ, ਜੋ ਬੱਚਿਆਂ ਲਈ ਕਾਫੀ ਘਾਤਕ ਹੈ। ਬੱਚਿਆਂ ਦੇ ਮਾਹਰ ਡਾਕਟਰ ਹਰਪ੍ਰੀਤ ਪੋਡੇ ਨੇ ਲੱਛਣ ਦੱਸਦੇ ਹੋਏ ਕਿਹਾ ਕਿ ਪੰਜਾਬ ਦੇ ਬਾਕੀ ਹਿੱਸਿਆਂ ਵਿੱਚ ਹੀ ਪਾਣੀ ਦੇ ਸੈਂਪਲ ਕਰਾਉਣ ਦੀ ਜ਼ਰੂਰਤ ਹੈ।
ਪੰਜਾਬ ਦੇ ਤਿੰਨ ਸ਼ਹਿਰਾਂ ਬਠਿੰਡਾ, ਰੂਪਨਗਰ ਅਤੇ ਚੰਡੀਗੜ੍ਹ ਦੇ ਵਿੱਚ ਇੱਕ ਯੂਨੀਵਰਸਿਟੀ ਵੱਲੋਂ ਪਾਣੀਆਂ ਦੇ ਸੈਂਪਲ ਲਏ ਗਏ ਨੇ, ਜਿਸ ਦੇ ਵਿੱਚ ਯੂਰੇਨੀਅਮ ਦੀ ਮਾਤਰਾ ਸਭ ਤੋਂ ਵੱਧ ਹੈ, ਜੋ ਬੱਚਿਆਂ ਲਈ ਕਾਫੀ ਘਾਤਕ ਹੈ। ਇਸ ਨੂੰ ਲੈ ਕੇ ਡਾਕਟਰ ਹਰਪ੍ਰੀਤ ਭੋਡੇ ਨੇ ਬੱਚਿਆਂ ਦੇ ਡਾਕਟਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਪਾਣੀ ਵਿੱਚ ਹੈਵੀ ਮੈਟਲਸ ਪਾਏ ਜਾ ਰਹੇ ਨੇ। ਉਹਨਾਂ ਕਿਹਾ ਕਿ ਵਿਸ਼ੇਸ਼ ਕਰ ਪਾਣੀ ਦੇ ਭਾਰਾਪਨ ਮਹਿਸੂਸ ਹੋਣਾ ਤੇ ਪਾਣੀ ਸਵਾਦ ਨਾ ਲੱਗਣਾ, ਇਹ ਕਈ ਤਰ੍ਹਾਂ ਦੇ ਹੈਵੀ ਮੈਟਲ ਪਾਏ ਜਾਣਾ ਕਾਰਨ ਹੁੰਦਾ ਹੈ, ਜਿਸ ਨਾਲ ਪਾਣੀ ਨਾਲ ਹੋਣ ਵਾਲੀਆਂ ਕਈ ਬਿਮਾਰੀਆਂ ਦਾ ਖਤਰਾ ਪੈਦਾ ਹੋ ਜਾਂਦਾ ਹੈ। ਉਹਨਾਂ ਕਿਹਾ ਕਿ ਵਿਸ਼ੇਸ਼ ਕਰ ਯੂਰੇਨੀਅਮ ਦੀ ਮਾਤਰਾ ਵਿੱਚ ਵਾਧਾ ਹੋਣਾ ਜੋ ਬੱਚਿਆਂ ਦੀ ਸਿਹਤ ਲਈ ਹਾਨੀਕਾਰਕ ਹੈ। ਬਾਈਟ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਇੱਕ ਉਹੋ ਜਿਹੀ ਧਰਤੀ ਹੈ ਜਿੱਥੇ ਬਠਿੰਡਾ ਵਰਗਾ ਸ਼ਹਿਰ ਕੈਂਸਰ ਦੇ ਮਰੀਜ਼ਾਂ ਦੇ ਕਰਕੇ ਬਹੁਤ ਹੀ ਨਾਮ ਦੇ ਵਿੱਚ ਆਇਆ। ਉਹਦੇ ਬਾਅਦ ਉਹਨਾਂ ਨੇ ਉਹਦੇ 'ਚ ਪਾਣੀ ਦੀ ਜਾਂਚ ਕੀਤੀ, ਜਿਹਦੇ ਵਿੱਚ ਸੈਂਪਲਾਂ ਦੇ ਵਿੱਚ ਬੱਚਿਆਂ ਦੇ ਬਲੱਡ ਸੈਂਪਲ ਅਤੇ ਬੱਚਿਆਂ ਦੇ ਵਾਲਾਂ ਦੇ ਸੈਂਪਲਾਂ 'ਚ ਯੂਰੇਨੀਅਮ ਅਤੇ ਨਾਲ ਲੈਡ ਦੀ ਕਾਫੀ ਮਾਤਰਾ ਪਾਈ ਗਈ। ਤਕਰੀਬਨ 160 ਸੈਂਪਲਾਂ ਦੇ ਵਿੱਚੋਂ 40% ਸੈਂਪਲਾਂ ਦੇ ਵਿੱਚ ਲੈਡ ਅਤੇ ਦੂਜਾ ਯੂਰੇਨੀਅਮ, ਇਹ ਦੋਨੋਂ ਧਾਤੂ ਜਿਹੜੇ ਕਿ ਸਰੀਰ ਨੂੰ ਬਹੁਤ ਹਾਨੀਕਾਰਕ ਨੇ, ਇਹ ਉਹਨਾਂ ਦੇ ਮਾਤਰਾ ਦੇ ਵਿੱਚ ਪਾਈ ਗਏ। ਹੋਰ ਵੀ ਦੋ ਸ਼ਹਿਰਾਂ ਦੇ ਵਿੱਚ ਇਹ ਜਾਂਚ ਹੋਈ ਹੈ। ਇਹ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਇੱਕ ਪਾਇਲਟ ਪ੍ਰੋਜੈਕਟ ਦੇ ਅਧੀਨ ਕੀਤਾ ਗਿਆ ਤਿੰਨ ਸ਼ਹਿਰਾਂ ਦੇ ਵਿੱਚ, ਜਿਹਦੇ 'ਚ ਰੋਪੜ, ਰੂਪਨਗਰ ਚੰਡੀਗੜ੍ਹ ਤੇ ਬਠਿੰਡਾ। ਤੇ ਬਠਿੰਡਾ ਤੇ ਜਿਹੜਾ ਰੋਪੜ ਸ਼ਹਿਰ ਹੈ, ਇਹਦੇ ਵਿੱਚ ਇਹ ਦੋਨੋਂ ਧਾਤੂ ਕਾਫੀ ਮਾਤਰਾ ਦੇ ਵਿੱਚ ਬੱਚਿਆਂ ਦੇ ਬਲੱਡ ਸੈਂਪਲ ਤੇ ਵਾਲਾਂ ਦੇ ਸੈਂਪਲਾਂ 'ਚ ਪਾਏ ਗਏ ਨੇ। ਇਹਨਾਂ ਦੇ ਨੁਕਸਾਨ ਇਹ ਨੇ ਕਿ ਇਹ ਭਾਰੇ ਧਾਤੂ ਨੇ, ਹੈਵੀ ਮੈਟਲਸ ਨੇ। ਇਹਨਾਂ ਦੇ ਪਹਿਲਾਂ ਤਾਂ ਆਪਾਂ ਕਹੀਏ ਸਿੱਕੇ ਦੀ ਗੱਲ, ਲੈਡ ਦਾ ਸਾਰਿਆਂ ਨਾਲੋਂ ਕਾਮਨ ਸਾਈਡ ਇਫੈਕਟ ਹੈਗਾ ਜੀ। ਬੱਚੇ ਨੇ ਜੋ ਪਾਣੀ ਅਸੀਂ ਪੀ ਰਹੇ ਹਾਂ, ਭਾਵੇਂ ਉਹ ਫਿਲਟਰ ਵਾਲਾ ਵੀ ਹੈ, ਉਹਦੇ ਵਿੱਚ ਪਾਰਟਸ ਪਰ ਮਿਲੀਅਨ ਦੀ ਪਿਉਰਿਟੀ ਕੀਤੀ ਗਈ ਹੁੰਦੀ ਹੈ ਫਿਲਟਰ ਦੀ, ਤਾਂ ਵੀ ਜੇ ਲੈਡ ਆ ਜਾਂਦਾ ਤੇ ਪਹਿਲਾਂ ਤਾਂ ਪੇਟ ਦਰਦ, ਉਲਟੀਆਂ ਆਉਣਾ, ਉਸ ਤੋਂ ਬਾਅਦ ਉਹਦੇ ਅੱਗੇ ਵਿਕਾਸ 'ਤੇ ਅਸਰ ਕਰਨਾ, ਮਾਸਪੇਸ਼ੀਆਂ 'ਤੇ ਅਸਰ ਕਰਨਾ, ਉਸ ਤੋਂ ਬਾਅਦ ਉਹਦੇ ਦਿਮਾਗ 'ਤੇ ਅਸਰ ਕਰਨਾ, ਉਹਦੀ ਮੈਮਰੀ ਘਟਾਉਣਾ, ਉਹਨੂੰ ਚਿੜਚਿੜਾਪਨ ਲਿਆਉਣਾ ਅਤੇ ਉਸ ਤੋਂ ਬਾਅਦ ਅੱਗੇ ਨੂੰ ਜੇ ਆਪਾਂ ਹੋਰ ਕਹੀਏ ਤਾਂ ਕਿਡਨੀ 'ਤੇ ਡੈਮੇਜ ਕਰਦਾ ਇਹ।
ਡਾਕਟਰ ਹਰਪ੍ਰੀਤ ਭੋੜੇ ਨੇ ਜ਼ਿਕਰ ਕਰਦੇ ਹੋਏ ਕਿਹਾ ਕਿ ਇਸ ਦੇ ਵਿਸ਼ੇਸ਼ ਲੱਛਣ ਹਨ ਬੱਚਿਆਂ ਨੂੰ ਉਲਟੀਆਂ ਆਉਣਾ, ਹਾਜ਼ਮਾ ਸਹੀ ਨਾ ਹੋਣਾ, ਬੁਖਾਰ ਚੜ੍ਹਨਾ ਆਦਿ। ਉਹਨਾਂ ਕਿਹਾ ਕਿ ਇਸ ਤੋਂ ਬਚਣ ਲਈ ਸਾਨੂੰ ਪਾਣੀ ਦੇ ਟੈਸਟ ਕਰਵਾਉਣੇ ਜ਼ਰੂਰੀ ਨੇ। ਇਸ ਦੇ ਨਾਲ ਨਾਲ ਸਾਨੂੰ ਉਬਾਲ ਕੇ ਪਾਣੀ ਪੀਣਾ ਜ਼ਰੂਰੀ ਹੈ। ਉਹਨਾਂ ਕਿਹਾ ਕਿ ਇਸ ਨਾਲ ਕੈਂਸਰ ਵਰਗੀ ਭਿਆਨਕ ਬਿਮਾਰੀਆਂ ਵੀ ਹੋ ਸਕਦੀਆਂ ਨੇ।
ਪੰਜਾਬ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਪੰਜਾਬ ਦੀਆਂ ਮੰਡੀਆਂ ਵਿੱਚ ਝੋਨੇ ਦੀ ਖਰੀਦ ਸ਼ੁਰੂ ਹੋ ਚੁੱਕੀ ਹੈ। ਕਿਸਾਨ ਮੰਡੀਆਂ ਵਿੱਚ ਪਹੁੰਚ ਰਹੇ ਹਨ। ਉਹਨਾਂ ਨੇ ਕਿਹਾ ਕਿ ਝੋਨੇ ਦੀ 17 ਨਮੀ ਤੱਕ ਹੀ ਖਰੀਦ ਕੀਤੀ ਜਾ ਰਹੀ ਹੈ। ਕਿਸਾਨਾਂ ਵੱਲੋਂ ਝੋਨਾ ਸੁਕਾਉਣ ਲਈ ਮੰਡੀਆਂ ਦੇ ਪ੍ਰਬੰਧਾਂ ਤੇ ਸਵਾਲ ਚੁੱਕੇ ਗਏ ਨੇ। ਇਸ ਤੇ ਆੜ੍ਹਤੀਆਂ ਦਾ ਕਹਿਣਾ ਹੈ ਕਿ ਕਿਸਾਨ ਸੁੱਕਾ ਝੋਨਾ ਲੈ ਕੇ ਹੀ ਮੰਡੀਆਂ ਵਿੱਚ ਆਉਣ।
ਹਾਲਾਤ ਸਰ ਠੀਕ ਹੈ, ਸੁੱਕਾ ਮਾਲ ਆ ਰਿਹਾ, ਭਰ ਰਿਹਾ ਹੈਗਾ, ਬਟ ਕਿਸਾਨ ਆਏ ਵੇ ਚਾਰ ਪੰਜ ਜੀ। ਤਕਰੀਬਨ ਭਰੀ ਜਾਂਦੇ ਜੀ, ਜਿਹੜਾ ਸੁੱਕਾ ਆਉਂਦਾ ਹੈਗਾ ਤੁਹਾਡੇ ਸਾਹਮਣੇ ਜਿਹੜਾ ਸੁੱਕਾ ਮਾਲ ਹੈ ਭਰੀ ਜਾਂਦੇ ਹੈਗੇ। ਸਰ ਦਿੱਕਤ ਆ, ਪਰੇਸ਼ਾਨੀ ਹੈ, ਜਿਹੜਾ ਗਿੱਲਾ ਮਾਲ ਆਉਂਦਾ ਉਹਦਾ ਗਿੱਲੇ ਮਾਲ ਦੀ ਥੋੜ੍ਹੀ ਪਰੇਸ਼ਾਨੀ ਹੈਗੀ, ਸੁੱਕੇ ਮਾਲ ਦੀ ਕੋਈ ਪਰੇਸ਼ਾਨੀ ਨਹੀਂ।
ਅੱਛਾ ਸਰ, ਭਰੀ ਜਾਂਦਾ ਨਾਲ ਦੀ ਨਾਲ?
ਹਾਂਜੀ, ਸੁੱਕਾ ਮਾਲ ਭਰੀ ਜਾਂਦਾ ਬ੍ਰਦਰ। ਹਾਂਜੀ, 2399 ਰੁਪਏ ਹੈ ਸਰ MSP। ਭਾਜੀ ਅਪੀਲ ਤਾਂ ਇਹੀ ਹੈ ਕਿ ਸੁੱਕਾ ਲੈ ਕੇ ਆਣਗੇ ਤਾਂ ਜ਼ਿਆਦਾ ਬੈਟਰ ਆਉਂਗੇ, ਗਿੱਲੇ ਦੀ ਥੋੜ੍ਹੀ ਦਿੱਕਤ ਆਉਂਦੀ ਹੈਗੀ ਫੜ ਦੇ ਵਿੱਚ।
ਸਰ, ਕੀ ਨਾਮ ਹੈ ਜੀ?
ਗੁਰਤੇਜ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਸਰ?
ਅਸੀਂ ਸੁਜਾਤ ਵਾਲੇ ਤੋਂ।
ਸਰ, ਝੋਨਾ ਲੈ ਕੇ ਆਏ ਸੀ ਮੰਡੀ ਦੇ ਵਿੱਚ?
ਹਾਂਜੀ।
ਕਿੰਨੇ ਕਿੱਲਿਆਂ ਦਾ ਸਰ?
ਹੁਣੇ 8.5 ਕਿੱਲਿਆਂ ਦਾ ਲੈ ਕੇ ਆਏ ਹੁਣੇ, ਹੋਰ ਵਢਾਉਣਾ ਅੱਜ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਕੁ ਦਿਨਾਂ ਦੇ ਵਿੱਚ ਜਿਹੜਾ ਝੋਨਾ ਵਿਕਿਆ, ਕਿੰਨੀਆਂ ਕੁ ਸਹੂਲਤਾਂ ਜਿਹੜੀਆਂ ਮਿਲੀਆਂ ਨੇ?
ਆਪਾਂ ਝੋਨਾ ਸਿੱਟੇ ਨੂੰ ਸਾਨੂੰ ਹੋ ਗਏ 3-4 ਦਿਨ ਹੋ ਗਏ ਇੱਥੇ।
ਹਾਂਜੀ।
ਤੇ ਹੁਣ ਗਿੱਲਾ ਸੀਗਾ ਸਾਡਾ ਝੋਨਾ, ਸੁਕਾਇਆ ਇੱਥੇ। ਆਹ ਟੁੱਟਿਆ ਹੋਇਆ ਇੱਥੇ, ਆਹ ਠੀਕ ਨਹੀਂ।
ਅੱਛਾ ਜੀ।
ਝੋਨਾ ਸਿੱਟਣ ਨੂੰ ਬਜਰੀ ਵਾਧੂ ਆ, ਫਿਰ ਉਹ 'ਚ ਮਿਕਸ ਹੋ ਜਾਂਦੀ ਝੋਨੇ 'ਚ, ਤਾਂ ਕਰਕੇ।
ਅੱਛਾ ਜੀ।
ਬਾਕੀ ਠੀਕ ਆ ਸਾਰਾ ਇਹ।
ਪ੍ਰਬੰਧ ਕਿਵੇਂ ਨੇ ਮੰਡੀ ਦੇ?
ਪ੍ਰਬੰਧ ਠੀਕ ਨੇ। ਉਹ ਪਿੱਛੇ ਤੁਸੀਂ ਦੇਖ ਲਓ, ਉਹ ਟੁੱਟਿਆ ਹੋਇਆ ਉੱਧਰ, ਫਿਰ ਝੋਨਾ ਸੁਕਾਉਣਾ ਔਖਾ ਹੋ ਜਾਂਦਾ ਇੱਥੇ ਸਿੱਟ ਕੇ ਨਾ ਜਦੋਂ।
ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ ਬਾਥਰੂਮ ਦੇ ਪ੍ਰਬੰਧ, ਪਾਣੀ ਦੇ ਸਾਰੇ ਪ੍ਰਬੰਧ ਓਕੇ ਆ ਜੀ?
ਹਾਂਜੀ, ਠੀਕ ਆ ਉਹਦਾ ਪਾਣੀ ਦਾ ਠੀਕ ਆ।
ਸਾਹਿਬ।
ਰੇਟ ਕਿਵੇਂ ਦੇ ਰਹੇ ਆ ਪਹਿਲੇ ਨਾਲੋਂ?
ਰੇਟ ਵਧੀਆ, ਪਿਛਲੇ ਸਾਲ ਨਾਲੋਂ ਵਧਾਇਆ ਸਰ ਇਸ ਵਾਰੀ। ਠੀਕ ਹੈ ਸਾਰਾ ਕੁਛ।
ਅੱਛਾ, ਸਾਫ ਸਫਾਈ ਨੂੰ ਲੈ ਕੇ ਕਿਵੇਂ ਰਹੇ?
ਹਾਂਜੀ। ਸਾਫ਼ ਸਫਾਈ ਥੋੜ੍ਹੀ ਹੈ ਲੋੜ ਕਰਨ ਦੀ, ਥੋੜ੍ਹਾ ਗੰਦ ਪਿਆ ਹੋਇਆ ਇੱਥੇ।
ਅਧਿਕਾਰੀ ਪਹੁੰਚੇ ਹੋਏ ਮੌਕੇ ਤੇ?
ਹਾਂਜੀ।
ਤੁਹਾਡਾ ਝੋਨਾ ਵਿਕ ਗਿਆ ਜੀ?
ਹਾਂਜੀ, ਵੇਚਦੇ ਪਏ ਆ, ਬਸ ਚੱਕੀ ਜਾਂਦੇ ਆ, ਭਰਦੇ ਪਏ ਆ, ਕੱਟੇ ਭਰਦੇ ਪਏ ਆ ਹੁਣ।
ਕੋਈ ਦਿੱਕਤ ਤਾਂ ਨਹੀਂ ਆ ਰਹੀ?
ਨਹੀਂ ਨਹੀਂ, ਠੀਕ ਆ, ਬਸ ਆਹੀ ਆ ਗੰਦਗੀ ਥੋੜ੍ਹੀ, ਬਾਕੀ ਠੀਕ ਆ ਸਾਰਾ।
ਰੇਟ ਪਹਿਲਾਂ ਨਾਲੋਂ ਕੁਝ ਜ਼ਿਆਦਾ ਮਿਲਿਆ ਜਾਂ ਘੱਟ?
ਹਾਂਜੀ, ਵਧਾਇਆ ਐਤਕੀ, ਵਧਾਇਆ ਰੇਟ ਪਹਿਲਾਂ ਨਾਲੋਂ।
ਵਧਾਇਆ ਵਾ।
ਹਾਂਜੀ।
ਲੱਗਦਾ ਕਿ ਸੁੱਕਾ ਝੋਨਾ ਲੈ ਕੇ ਆਉਣ ਤਾਂ ਕਿਸਾਨਾਂ ਨੂੰ ਇੰਤਜ਼ਾਰ ਨਹੀਂ ਕਰਨਾ ਪਊਗਾ।
ਤਾਂ ਦੇਖੋ ਹੁਣ ਮੌਕੇ 'ਤੇ ਆ, ਜਿਵੇਂ ਮੌਸਮ ਦੇ ਹਿਸਾਬ ਨਾਲ ਆ, ਹੁਣ ਤਾਂ ਉਸੇ ਟਾਈਮ ਪਤਾ ਲੱਗੂ ਸਿਚੁਏਸ਼ਨ ਕੀ ਆ, ਹੁਣ ਕੁਛ ਕਹਿ ਨਹੀਂ ਸਕਦੇ ਇੱਦਾਂ ਦਾ।
ਹੋਰ ਵੀ ਰਹਿੰਦਾ ਤੁਹਾਡਾ ਝੋਨਾ ਵੱਢਣ ਵਾਲਾ?
ਹਾਂਜੀ, ਹੁਣ ਇਹਦਾ ਰਹਿੰਦਾ ਕਾਫੀ, ਹੁਣ ਇਹ ਰਹਿੰਦੇ ਆ 22-23 ਕਿੱਲਿਆਂ ਦਾ ਰਹਿੰਦਾ ਹੋਰ ਝੋਨਾ।
ਕਿੰਨੇ ਕਿੱਲੇ?
ਯੋਗ ਗੁਰੂ ਬਾਬਾ ਰਾਮਦੇਵ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਨਤਮਸਤਕ ਹੋਣ ਲਈ ਪਹੁੰਚੇ। ਇਸ ਮੌਕੇ ਉਹਨਾਂ ਵੱਲੋਂ ਗੁਰੂ ਘਰ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਸ ਮੌਕੇ ਮੌਜੂਦ ਰਹੇ। ਬਾਬਾ ਰਾਮਦੇਵ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੜ੍ਹ ਪੀੜਤਾਂ ਲਈ ਕੀਤੇ ਜਾ ਰਹੇ ਰਾਹਤ ਕਾਰਜ 'ਚ ਸਹਿਯੋਗ ਕਰਦਿਆਂ 1 ਕਰੋੜ ਰੁਪਏ ਦਿੱਤੇ ਨੇ।
और पिछले दिनों जो यहाँ बाढ़ में जो त्रासदी आई, माना कि पंजाब के लोग गुरु के बंदे बड़े हिम्मत वाले होते हैं, उनमें शौर्य, वीरता, पराक्रम है, बड़े बड़े कष्ट युद्ध उन्होंने सहे, लेकिन फिर भी इस आपदा ने बहुतों का सब कुछ एक तरह से छीन लिया। ऐसे में उनके लिए सेवा के हाथ आगे बढ़ाना ये हमारा सेवा धर्म है, ये हमारा मानव धर्म है, ये हमारा सिख धर्म भी है, ये हमारा गुरु धर्म भी है, ये हमारा हिंदू धर्म भी है और राष्ट्र धर्म भी है। तो इसमें सब मिलजुल करके हाथ बटाएं और ज़्यादा से ज़्यादा सेवा करें। लोगों को इस संकट की घड़ी में लगना चाहिए कि केवल सिख कौम ही नहीं, पूरा हिंदुस्तान उनके साथ खड़ा है। सरकारों की तरफ से जो काम होते हैं वो एक अलग प्रक्रिया है, लेकिन सच्ची सेवा तो जो हमारे यहाँ दरबार साहब की तरफ से की जा रही है, शिरोमणि अकाल गुरुद्वारा प्रबंध कमेटी की ओर से की जा रही है, ऐसी सेवाएं वो सच्चे अर्थ में 100% लोगों तक पहुंचती हैं और सच्चे ज़रूरतमंदों तक पहुंचती हैं। इसलिए इन सेवाओं में पूरी दुनिया में सिख लोगों के पास गुरु महाराज की कृपा से अकूत धन दौलत है। मैंने कनाडा में देखा, अमेरिका में देखा, ऑस्ट्रेलिया में देखा और यूके में, तो जितने भी दुनिया में हमारे समर्थ सिख भाई हैं, मैं सबसे कहूँगा हमारी ये शिरोमणि गुरुद्वारा प्रबंध कमेटी की ओर से जो सेवा का अनुष्ठान शुरू की गया, इसमें सब अपनी अपनी आहुति दें, अपना सहयोग दें।
ਅੰਮ੍ਰਿਤਸਰ ਸਿਵਲ ਹਸਪਤਾਲ ਦੇ ਅੰਦਰ ਆਂਗਣਵਾੜੀ ਵਰਕਰਾਂ ਤੇ ਆਸ਼ਾ ਵਰਕਰਾਂ ਵੱਲੋਂ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਵਰਕਰਾਂ ਨੇ ਆਪਣੀਆਂ ਲੰਮੇ ਸਮੇਂ ਤੋਂ ਬਕਾਇਆ ਮੰਗਾਂ ਨੂੰ ਲੈ ਕੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਦੇ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਤੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਤੇ ਵਰਕਰਾਂ ਨੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਨੂੰ ਆਪਣੀਆਂ ਮੰਗਾਂ ਸੰਬੰਧੀ ਮੰਗ ਪੱਤਰ ਵੀ ਸੌਂਪਿਆ ਤੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ 17 ਅਕਤੂਬਰ ਤੱਕ ਫੰਡ ਜਾਰੀ ਨਹੀਂ ਕਰਦੀ ਤਾਂ ਸੂਬਾ ਪੱਧਰ ਤੇ ਵਰਕਰ ਕਾਲੇ ਝੰਡੇ ਲੈ ਕੇ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕਰਨਗੇ।
ਹਾਂਜੀ ਸਰ, ਮੈਂ ਬਰਿੰਦਰਜੀਤ ਕੌਰ, ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਦੀ ਪੰਜਾਬ ਪ੍ਰਧਾਨ। ਅੱਜ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੋਗਰਾਮ ਦਫ਼ਤਰ ਦੇ ਅੱਗੇ ਧਰਨਾ ਲਗਾਇਆ ਜਾ ਰਿਹਾ ਪੂਰੇ ਪੰਜਾਬ 'ਚ। ਕਾਰਨ ਆ ਕਿ ਸਾਡਾ ਪਿਛਲਾ 6 ਮਹੀਨਿਆਂ ਦਾ ਜਿਹੜਾ ਮਾਨ ਭੱਤਾ ਸੈਂਟਰ ਗਵਰਨਮੈਂਟ ਵੱਲੋਂ ਆ ਰਿਹਾ ਆ, ਉਹ ਪੰਜਾਬ ਸਰਕਾਰ ਰੋਕ ਕੇ ਬੈਠੀ ਆ। ਸੋ ਐਡਾ ਮੁਸ਼ਕਲ ਹਾਲਾਤ ਜਿਹੜੇ ਪੰਜਾਬ 'ਚ ਪੈਦਾ ਹੋਏ ਆ, ਹੜ੍ਹਾਂ ਦੀ ਸਥਿਤੀ ਦੀ ਮਾਰ ਦੇ ਥੱਲੇ ਲੋਕ ਜਿਹੜੇ ਆ ਉਹ ਬੜਾ ਮੁਸ਼ਕਲ ਜੀਵਨ ਦਾ ਗੁਜ਼ਾਰਾ ਕਰ ਰਹੇ ਆ। ਉਹਦੇ ਵਿੱਚ ਸਾਡੀਆਂ ਆਂਗਣਵਾੜੀ ਵਰਕਰ ਹੈਲਪਰ ਭੈਣਾਂ ਵੀ ਇੱਕ ਨੇ। ਸੋ ਸਾਨੂੰ 1 ਰੁਪਈਆ ਵੀ ਨਹੀਂ ਉਹਨਾਂ ਕੋਲ ਹੈਗਾ, ਸਾਡੇ ਕੋਲ 1 ਰੁਪਈਆ ਵੀ ਨਹੀਂ ਵਰਤਣ ਵਾਸਤੇ। ਕੱਲ੍ਹ ਹੀ ਸਾਡੀ ਇੱਕ ਵਰਕਰ ਆ ਸੁਨਾਮ 2 ਦੇ ਵਿੱਚ, ਉਹ ਬਿਮਾਰੀ ਦੇ ਨਾਲ ਜੂਝਦਿਆਂ ਹੋਇਆਂ, ਕੁਲਜੀਤ ਕੌਰ ਉਹਦਾ ਨਾਮ ਆ, ਗੋਬਿੰਦ ਗੜ੍ਹ ਉਹਦਾ ਪਿੰਡ ਆ, ਉਹ ਬਿਮਾਰੀ ਨਾਲ ਜੂਝਦਿਆਂ ਹੋਇਆਂ ਜਿਹੜੀ ਮਰ ਗਈ ਆ। ਜੇਕਰ ਸਰਕਾਰ ਸਾਨੂੰ ਤਨਖਾਹਾਂ ਨਹੀਂ ਦਊਗੀ ਤੇ ਸਾਡਾ ਜਿਹੜਾ ਆ ਘਰ ਦਾ ਗੁਜ਼ਾਰਾ ਕਿਵੇਂ ਚੱਲਣਾ ਹੈ, ਦਵਾ ਦਾਰੂ ਜਿਹੜਾ ਉਹ ਸਾਡਾ ਕਿਵੇਂ ਚੱਲਣਾ ਹੈ, ਬੱਚਿਆਂ ਦੀ ਪੜ੍ਹਾਈ ਦੇ ਖਰਚੇ ਕਿਵੇਂ ਚੱਲਣੇ ਆ, ਸੌਦਾ ਪੱਤਾ ਰਾਸ਼ਨ ਕਿੱਥੋਂ ਪਾਉਣਾ ਆ। ਸੋ ਬਹੁਤ ਸਾਰੀਆਂ ਮਜਬੂਰੀਆਂ ਨੇ ਸਾਡੇ ਵਿੱਚ। ਬਹੁਤ ਸਾਰੀਆਂ ਆਂਗਣਵਾੜੀ ਵਰਕਰਸ ਵਿਧਵਾ ਨੇ, ਤਲਾਕਸ਼ੁਦਾ ਨੇ, ਅੰਗਹੀਨ ਨੇ। ਸੋ ਇਹੋ ਜਿਹੀ ਗਰੀਬ ਸਥਿਤੀ ਦੇ ਵਿੱਚੋਂ ਗੁਜ਼ਰ ਰਹੀਆਂ ਨੇ ਵੀ ਅਸੀਂ ਤੁਹਾਨੂੰ ਦੱਸ ਵੀ ਨਹੀਂ ਸਕਦੇ ਜਿੰਨਾ ਬੁਰਾ ਹਾਲਾਤ। ਪੂਰੇ ਪੰਜਾਬ 'ਚ ਪ੍ਰਦਰਸ਼ਨ ਕੀਤਾ ਜਾ ਰਿਹਾ ਜ਼ਿਲ੍ਹਾ ਪ੍ਰੋਗਰਾਮ ਅਫਸਰ ਦੇ ਦਫ਼ਤਰ ਦੇ ਮੂਹਰੇ। ਪੂਰੇ ਪੰਜਾਬ 'ਚ ਹੀ ਅਸੀਂ ਇਹ ਰੋਸ ਪ੍ਰਦਰਸ਼ਨ ਜਿਹੜਾ ਆ ਉਹ ਇਹਦੀ ਆਵਾਜ਼। ਬਿਲਕੁਲ ਜੀ, ਤੁਸੀਂ ਦੇਖ ਹੀ ਰਹੇ ਹੋ ਕਿਵੇਂ ਪ੍ਰਦਰਸ਼ਨ ਹੋ ਰਿਹਾ ਹੈ, ਸਰਕਾਰ ਦੇ ਖਿਲਾਫ ਨਾਅਰਾਬਾਜ਼ੀ ਹੋ ਰਹੀ ਆ। ਬਾਕੀ ਅਸੀਂ ਜਨਜੀਵਨ ਕੋਈ ਕਿਸੇ ਕਿਸਮ ਦਾ ਕਿਸੇ ਨੂੰ ਪ੍ਰਭਾਵਿਤ ਨਹੀਂ ਕਰਨਾ ਚਾਹੁੰਦੇ। 17 ਅਕਤੂਬਰ ਨੂੰ ਅਸੀਂ ਪੂਰੇ ਪੰਜਾਬ ਦੇ ਵਿੱਚ ਦੁਬਾਰਾ, ਜੇਕਰ ਇਹਨਾਂ ਨੇ ਸਾਡਾ 6 ਮਹੀਨਿਆਂ ਦਾ ਫੰਡ ਰਿਲੀਜ਼ ਨਾ ਕੀਤਾ, ਤਾਂ ਕਾਲੀਆਂ ਝੰਡੀਆਂ ਲੈ ਕੇ ਜਿਹੜੇ ਸਾਡੇ ਸੀਡੀਪੀਓ ਦਫ਼ਤਰ ਨੇ ਉੱਥੇ ਦੁਬਾਰਾ ਤੋਂ ਉੱਚ ਪੱਧਰ ਤੇ ਰੋਸ ਪ੍ਰਦਰਸ਼ਨ ਕਰਾਂਗੇ, ਜਿਹਦੇ ਵਿੱਚ ਅਸੀਂ ਕੀ ਸਰਕਾਰ ਦਾ ਪੂਰਾ ਜਲੂਸ ਕੱਢਾਂਗੇ ਤੇ ਕਾਲੀ ਦੀਵਾਲੀ ਮਨਾਵਾਂਗੇ, ਕਾਲੀਆਂ ਚੁੰਨੀਆਂ ਲੈ ਕੇ, ਕਾਲੀਆਂ ਝੰਡੀਆਂ ਲੈ ਕੇ। ਤੇ 17 ਅਕਤੂਬਰ ਨੂੰ ਅਸੀਂ ਦੁਬਾਰਾ ਸਰਕਾਰ ਦੇ ਸਾਹਮਣੇ ਆ ਕੇ ਮਤਲਬ ਇਹਨਾਂ ਦਾ ਬੁਰਾ ਹਾਲ ਕਰਾਂਗੇ।
ਨਵਜੋਤ ਸਿੰਘ ਸਿੱਧੂ ਦੀ ਪਤਨੀ ਨਵਜੋਤ ਕੌਰ ਸਿੱਧੂ ਇੱਕ ਵਾਰ ਫਿਰ ਤੋਂ ਪੰਜਾਬ ਦੀ ਰਾਜਨੀਤੀ ਵਿੱਚ ਸਰਗਰਮ ਹੋ ਗਏ ਨੇ। ਉਹਨਾਂ ਵੱਲੋਂ ਅੰਮ੍ਰਿਤਸਰ ਪੂਰਬੀ ਵਿਧਾਨ ਸਭਾ ਸੀਟ ਤੋਂ ਆਪਣੀ ਉਮੀਦਵਾਰੀ ਦਾ ਐਲਾਨ ਕੀਤਾ ਹੈ। ਚੰਡੀਗੜ੍ਹ 'ਚ ਕਾਂਗਰਸ ਮੀਟਿੰਗ ਦੌਰਾਨ ਨਵਜੋਤ ਕੌਰ ਨੇ ਕਿਹਾ ਕਿ ਉਹ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਨੇ ਅਤੇ ਵਿਧਾਇਕ ਬਣਨਾ ਚਾਹੁੰਦੇ ਨੇ, ਉਹ ਅਜਿਹਾ ਬਿਹਤਰ ਢੰਗ ਨਾਲ ਕਰ ਸਕਦੇ ਨੇ। ਉਹਨਾਂ ਕਿਹਾ ਕਿ ਉਹਨਾਂ ਨੇ ਹਲਕੇ ਦੇ ਲੋਕ ਚਾਹੁੰਦੇ ਹਨ ਕਿ ਉਹ ਦੁਬਾਰਾ ਚੋਣ ਲੜਨ।
ਡੈਮੋਕ੍ਰੇਸੀ ਦਾ ਸਭ ਤੋਂ ਵੱਡਾ ਪਿੱਲਰ ਤੁਹਾਡੀ ਵੋਟ ਹੈ। ਜੇ ਅੱਜ ਤੁਹਾਡੀ ਇੱਕ ਬੰਦੇ ਦੀ 6 ਜਗ੍ਹਾ ਵੋਟ ਬਣੀ ਹੈ ਜਾਂ ਇੱਕ ਮਰਿਆ ਹੋਇਆ ਬੰਦਾ ਉੱਤਰੋਂ ਆ ਕੇ ਵੋਟ ਪਾ ਕੇ ਜਾ ਸਕਦਾ ਹੈ। ਮੇਰੇ ਇੱਕ ਕਾਉਂਸਲਰ ਹਲਕੇ ਦੇ ਵਿੱਚ 128 ਮਰੇ ਬੰਦਿਆਂ ਨੇ ਵੋਟ ਪਾਈ ਹੈ, ਜਿਹੜੇ ਅਸੀਂ ਹਾਊਸ ਟੂ ਹਾਊਸ ਜਾ ਕੇ ਕੱਢ ਲਏ। ਡੀਸੀ ਆਫਿਸ, ਡੀਸੀ ਦੇ ਆਫਿਸ ਦੇ ਟੇਬਲ ਤੇ, ਐਸਡੀਐਮ ਦੇ ਟੇਬਲ ਤੇ ਉਹ ਰਿਪੋਰਟ ਪਈ ਹੈ। ਕਾਉਂਸਲਰ ਮੇਰਾ 2 ਵੋਟਾਂ ਤੇ ਹਾਰਿਆ, ਹਜੇ ਤੱਕ ਉਹਨੂੰ ਵਿਨਰ ਨਹੀਂ ਡਿਕਲੇਅਰ ਕੀਤਾ। ਇੰਨਾ ਸੀਐਮ ਤੋਂ ਡਰਦੇ ਆ। ਜੇ ਐਨਜੀ ਵੋਟ ਚੋਰੀ ਚੱਲਦੀ ਰਹੀ ਤੇ 10,000 ਵੋਟ ਘਟਾਤੀ ਤੇ 10,000 ਝੂਠੀ ਪਵਾਤੀ, ਤੇ ਮੇਰਾ ਘਰ ਵਾਲਾ ਵੀ ਤਾਂ ਹੀ ਹਾਰਿਆ।
ਲੁਧਿਆਣਾ ਦੇ ਗਵਰਨਮੈਂਟ ਕਾਲਜ ਵਿੱਚ ਤੀਆਂ ਦਾ ਮੇਲਾ ਕਰਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਨੇ ਵਿਸ਼ੇਸ਼ ਤੌਰ ਤੇ ਪਹੁੰਚੇ। ਉੱਥੇ ਉਹਨਾਂ ਵੱਲੋਂ ਕੁੜੀਆਂ ਨਾਲ ਮਿਲ ਕੇ ਲੋਕ ਗੀਤ ਤੇ ਗਿੱਧਾ ਪਾਇਆ। ਉਹਨਾਂ ਗੱਲਬਾਤ ਕਰਦਿਆਂ ਕਿਹਾ ਕਿ ਪੁਰਾਣੇ ਸੱਭਿਆਚਾਰ ਨੂੰ ਭੁੱਲਣਾ ਨਹੀਂ ਚਾਹੀਦਾ।
ਨੇਕ ਉਪਰਾਲਾ ਹੈ ਧੀਆਂ ਦੀ ਖੁਸ਼ੀਆਂ ਮਨਾਉਣ ਦਾ, ਕਿਉਂਕਿ ਹਰ ਦਿਨ ਹੀ ਧੀਆਂ ਦਾ ਹੈ। ਸੋ ਅੱਜ ਇੱਥੇ ਪਹੁੰਚ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ। ਛੋਟੀਆਂ ਛੋਟੀਆਂ ਬੱਚੀਆਂ ਨੂੰ, ਉਹਨਾਂ ਦੇ ਟੈਲੈਂਟ ਨੂੰ ਦੇਖ ਕੇ ਬੜਾ ਮਨ ਖੁਸ਼ ਹੁੰਦਾ ਕਿ ਸਾਡੇ ਪੰਜਾਬ ਦੇ ਬੱਚੇ ਆ ਜਿਹੜੇ, ਉਹ ਕਿਸੇ ਨਾਲੋਂ ਘੱਟ ਨਹੀਂ। ਸੋ ਹਰ ਦਿਨ ਧੀਆਂ ਦਾ, ਸਾਨੂੰ ਚਾਹੀਦਾ ਕਿ ਧੀਆਂ ਨੂੰ ਸਤਿਕਾਰ ਦਈਏ, ਪਿਆਰ ਦਈਏ ਤੇ ਉਹਨਾਂ ਨੂੰ ਪੜ੍ਹਨ ਲਿਖਣ ਦਾ ਮੌਕਾ ਦਈਏ। ਦੇਖੋ, ਹਰ ਕੁੜੀ ਨੂੰ ਪਸੰਦ ਹੁੰਦਾ ਨੱਚਣਾ, ਟੱਪਣਾ, ਗਿੱਧਾ ਪਾਉਣਾ। ਸੋ ਸਾਡੇ ਲਈ ਮੈਨੂੰ ਲੱਗਦਾ ਕਿਉਂਕਿ ਬੜਾ ਇੱਕ ਵੱਖਰਾ ਜਿਹਾ ਮਾਹੌਲ ਹੁੰਦਾ, ਜਿਹੋ ਜਿਹੇ ਮਾਹੌਲ 'ਚ ਅਸੀਂ ਰਹਿੰਦੇ ਹਾਂ ਉਹਦੇ ਤੋਂ ਡਿਫਰੈਂਟ ਮਾਹੌਲ ਸੀਗਾ। ਸੋ ਅੱਜ ਮੈਨੂੰ ਆਪਣੀਆਂ ਭੈਣਾਂ ਨਾਲ, ਛੋਟੀਆਂ ਛੋਟੀਆਂ ਬੱਚੀਆਂ ਨਾਲ ਇੰਜੋਏ ਕਰਕੇ ਮੈਨੂੰ ਵੀ ਖੁਸ਼ੀ ਮਹਿਸੂਸ ਹੋਈ।
ਨਾਭਾ ਬਲਾਕ ਦੇ ਪਿੰਡ ਟੌਹੜਾ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਤਵਿੰਦਰ ਸਿੰਘ ਟੌਹੜਾ ਅਤੇ ਬਾਬਾ ਰਣਜੀਤ ਸਿੰਘ ਜੀ ਰਾੜਾ ਸਾਹਿਬ ਢਿੰਗੀ ਵਾਲਿਆਂ ਵੱਲੋਂ ਹਰੇ ਚਾਰੇ ਦੀਆਂ ਟਰਾਲੀਆਂ ਅਤੇ 5000 ਲੀਟਰ ਡੀਜ਼ਲ ਗੁਰਦਾਸਪੁਰ ਦੇ ਕਲਾਨੌਰ ਹਲਕੇ ਵਿੱਚ ਰਵਾਨਾ ਕੀਤਾ ਗਿਆ।
ਬੀਤੇ ਦਿਨ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਆਏ ਹੜ੍ਹਾਂ ਦੇ ਕਾਰਨ ਲੋਕਾਂ ਦਾ ਬਹੁਤ ਭਾਰੀ ਨੁਕਸਾਨ ਹੋ ਗਿਆ ਅਤੇ ਲੋਕ ਬੇਘਰ ਹੋ ਗਏ। ਲੋਕਾਂ ਦੀ ਮਦਦ ਕਰਨ ਦੇ ਲਈ ਜਿੱਥੇ ਵੱਖ-ਵੱਖ ਸੰਸਥਾਵਾਂ ਤੇ ਸਰਕਾਰਾਂ ਵੱਲੋਂ ਮਾਲੀ ਮਦਦ ਕੀਤੀ ਜਾ ਰਹੀ ਹੈ, ਉੱਥੇ ਹੀ ਨਾਭਾ ਬਲਾਕ ਦੇ ਪਿੰਡ ਟੌਹੜਾ ਵਿਖੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਚੈਰੀਟੇਬਲ ਟਰਸਟ, ਸਮੂਹ ਨਗਰ ਨਿਵਾਸੀ ਅਤੇ ਟੌਹੜਾ ਕਬੱਡੀ ਕੱਪ ਵੱਲੋਂ ਹਰੇ ਚਾਰੇ ਦੀਆਂ ਟਰਾਲੀਆਂ ਤੋਂ ਇਲਾਵਾ 5000 ਲੀਟਰ ਡੀਜ਼ਲ ਭੇਜਿਆ ਜਾ ਰਿਹਾ ਹੈ, ਜਿਸ ਦੀ ਕੀਮਤ 7 ਲੱਖ ਰੁਪਏ ਹੈ। ਇਸ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਤਵਿੰਦਰ ਸਿੰਘ ਟੌਹੜਾ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਹੜ੍ਹ ਪੀੜਤਾਂ ਦੀ ਮਦਦ ਕਰਨੀ ਚਾਹੀਦੀ ਹੈ।
ਸਾਰਿਆਂ ਰਲ ਕੇ ਵੱਡਾ ਉਪਰਾਲਾ ਕੀਤਾ। 4 ਲੱਖ ਰੁਪਈਆ ਸਾਡੇ ਨਗਰ ਵਿੱਚੋਂ ਇਕੱਠਾ ਹੋਇਆ, 3 ਲੱਖ ਰੁਪਈਆ ਟੌਹੜਾ ਸਾਹਿਬ ਦੀ ਯਾਦ ਬਣੇ ਟੌਹੜਾ ਕਬੱਡੀ ਕੱਪ ਉਹਨੇ ਪਾਇਆ। ਕੁੱਲ 7 ਲੱਖ ਰੁਪਈਏ ਦੀ ਅਸੀਂ ਰਾਸ਼ੀ ਲੈ ਕੇ ਜਾ ਰਹੇ ਹਾਂ ਉੱਥੇ, ਜਿਹਦੇ ਵਿੱਚ 200 ਕੁਆਂਟਲ ਸਾਡਾ ਹਰਾ ਚਾਰਾ ਸਾਈਲੋ ਜਿਹਨੂੰ ਉਹ ਲੈ ਕੇ ਜਾ ਰਹੇ ਹਾਂ, ਤੂੜੀ ਦੀਆਂ ਟਰਾਲੀਆਂ ਲੈ ਕੇ ਜਾ ਰਹੀ ਹੈ ਸੰਗਤ, ਤੇ 5000 ਲੀਟਰ ਡੀਜ਼ਲ ਅਸੀਂ ਉੱਥੇ ਕਿਸਾਨਾਂ ਨੂੰ ਦੇ ਕੇ ਆਉਣਾ ਹੈ। ਇਹ ਨਗਰ ਵੱਲੋਂ ਸੇਵਾ ਹੈ। ਜਿੰਨੀ ਗੁਰੂ ਸਾਹਿਬ ਨੇ ਸਾਡੇ ਨਗਰੀ ਝੋਲੀ ਸੇਵਾ ਪਾਈ ਹੈ ਤੇ ਉਨੀ ਅਸੀਂ ਕਰ ਰਹੇ ਹਾਂ। ਗੁਰੂ ਕਿਰਪਾ ਕਰੇ, ਹੋਰ ਕਿਰਪਾ ਬਖਸ਼ੀ ਕਰੇ, ਅਸੀਂ ਹੋਰ ਤਕੜੇ ਕਰ ਸਕੀਏ, ਕਿਉਂਕਿ ਜਦੋਂ ਵੀ ਕਦੇ ਪੰਜਾਬ ਤੇ ਆਫਤ ਆਈ ਹੈ ਤਾਂ ਪੰਜਾਬ ਦੇ ਨਾਲ ਪੰਜਾਬ ਹੀ ਖੜਿਆ। ਤੇ ਸਾਡੇ ਜੋ ਬਜ਼ੁਰਗਾਂ ਦੀਆਂ ਪਰੰਪਰਾਵਾਂ ਨੇ, ਰਵਾਇਤਾਂ ਨੇ, ਸਾਡੇ ਫਰਜ਼ ਬਣਦੇ ਨੇ ਕਿ ਅਸੀਂ ਆਪਦੇ ਭਰਾਵਾਂ ਨਾਲ, ਮਨੁੱਖਤਾ ਨਾਲ ਖੜਦੇ ਰਹੇ ਹਾਂ ਪੰਜਾਬ ਦੇ ਵਾਸੀ। ਤੇ ਹੁਣ ਤਾਂ ਪੰਜਾਬ ਸਿਰ ਇਹ ਆਫਤ ਆਈ ਹੋਈ ਹੈ, ਕੁਦਰਤੀ ਆਫਤ ਹੈ, ਪਰ ਨਾਲ ਮੈਂ ਇਹ ਵੀ ਕਹਿਣਾ ਇਹ ਮਨੁੱਖੀ ਆਫਤ ਵੀ ਹੈ ਤੇ ਕੁਦਰਤੀ ਆਫਤ ਵੀ ਹੈ। ਬੰਦਿਆਂ ਦੀਆਂ ਗਲਤੀਆਂ ਕਰਕੇ ਵੱਡਾ ਨੁਕਸਾਨ ਹੋਇਆ, ਪਰ ਪੰਜਾਬ ਪੰਜਾਬ ਨਾਲ ਖੜਦਾ ਰਿਹਾ। ਸੋ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਹੈ, ਪਾਤਸ਼ਾਹ ਕਿਰਪਾ ਕਰੇ, ਜਿੰਨੀ ਸੇਵਾ ਟੌਹੜੇ ਨਗਰੀ ਝੋਲੀ ਸੰਗਤ ਦੇ ਵਿੱਚ ਪਾਈ ਹੈ, ਇਹ ਸੇਵਾ ਹਰ ਨਗਰ ਨਿਵਾਸੀ ਨੇ, ਹਰ ਕਿਰਤੀ ਸਿੱਖ ਨੇ, ਹਰ ਦੁਕਾਨਦਾਰ ਨੇ, ਹਰ ਗਰੀਬ ਸੱਜਣ ਨੇ ਆਪਣਾ ਬਣਦਾ ਯੋਗਦਾਨ ਪਾਇਆ। ਤਿਲ ਫੁੱਲ ਲੈ ਕੇ ਜੋ ਸਾਡੇ ਗੁਰੂ ਸਾਹਿਬ ਤੋਂ ਸੇਵਾ ਅਸੀਂ ਲੈ ਕੇ ਜਾ ਰਹੇ ਹਾਂ, ਗੁਰਦਾਸਪੁਰ ਜਾ ਰਹੇ ਹਾਂ ਜੀ, ਕਲਾਨੌਰ ਹਲਕੇ ਵਿੱਚ ਜਾ ਕੇ ਸੇਵਾ ਕਰਕੇ ਆਓ।
ਟੌਹੜਾ ਨੇ ਕਿਹਾ ਕਿ ਆਪਾਂ ਸਾਰੇ ਰਲ ਮਿਲ ਕੇ ਤਿਲ ਫੁੱਲ ਇਕੱਠਾ ਕਰਕੇ ਹੜ੍ਹ ਪੀੜਤ ਇਲਾਕੇ ਵਿੱਚ ਭੇਜੀਏ। ਉਹਨਾਂ ਕਿਹਾ ਕਿ ਅਸੀਂ ਟੌਹੜਾ ਪਿੰਡ ਵਿੱਚ 4 ਲੱਖ ਰੁਪਏ ਕੈਸ਼ ਇਕੱਠਾ ਕੀਤਾ ਹੈ ਤੇ ਟੌਹੜਾ ਕਬੱਡੀ ਕੱਪ ਦੇ ਮੈਂਬਰਾਂ ਵੱਲੋਂ 3 ਲੱਖ ਰੁਪਏ ਦੀ ਰਾਸ਼ੀ ਇਕੱਠੀ ਕਰਕੇ ਟੋਟਲ 7 ਲੱਖ ਰੁਪਏ ਦੀ ਮਾਲੀ ਮਦਦ ਕੀਤੀ ਜਾ ਰਹੀ ਹੈ।
ਜਬਰ ਜਨਾਹ ਦੇ ਕੇਸ 'ਚ ਫਰਾਰ ਚੱਲ ਰਹੇ ਵਿਧਾਇਕ Pathanmajra ਦੀ ਪਤਨੀ ਸਿਮਰਨਜੀਤ ਕੌਰ ਨੇ ਦੋਸ਼ ਲਗਾਏ ਨੇ ਕਿ ਉਹਨਾਂ ਨੂੰ ਘਰ ਵਿੱਚ ਨਜ਼ਰਬੰਦ ਕੀਤਾ ਗਿਆ। ਉਹਨਾਂ ਦੋਸ਼ ਲਗਾਏ ਨੇ ਕਿ ਉਹਨਾਂ ਨੂੰ ਇਲਾਜ ਕਰਾਉਣ ਤੋਂ ਵੀ ਰੋਕਿਆ ਜਾ ਰਿਹਾ ਹੈ। ਇਹ ਦੋਸ਼ 3 ਮਿੰਟ ਦੇ ਇੱਕ ਵੀਡੀਓ ਜਾਰੀ ਕਰਦੇ ਹੋਏ ਲਗਾਏ ਨੇ।
Pathanmajra ਨੇ ਆਪਣੀ ਪਟੀਸ਼ਨ 'ਚ ਦੋ ਮੁੱਖ ਦਲੀਲਾਂ ਦਿੱਤੀਆਂ ਨੇ। ਪਹਿਲੀ ਇਹ ਕਿ ਉਹਨਾਂ ਦੇ ਖਿਲਾਫ ਮਾਮਲਾ ਰਾਜਨੀਤਿਕ ਤੌਰ ਤੇ ਪ੍ਰੇਰਿਤ ਹੈ। ਦੂਜੀ ਇਹ ਕਿ ਜਿਸ ਸ਼ਿਕਾਇਤ ਦੇ ਆਧਾਰ ਤੇ ਕੇਸ ਦਾਇਰ ਕੀਤਾ ਗਿਆ ਸੀ, ਉਹ ਲੰਮੇ ਸਮੇਂ ਤੋਂ ਲੰਬਿਤ ਹੈ। ਸਰਕਾਰ ਨੇ ਇਸ ਮਾਮਲੇ 'ਚ ਆਪਣਾ ਜਵਾਬ ਦਾਇਰ ਕਰ ਦਿੱਤਾ ਹੈ ਤੇ ਹੁਣ ਦੋਵੇਂ ਧਿਰਾਂ ਬਹਿਸ ਕਰਨ ਵਾਲੀਆਂ ਨੇ। ਹਾਲਾਂਕਿ ਕੁਝ ਦਿਨ ਪਹਿਲਾਂ ਉਹਨਾਂ ਨੇ ਸਰਕਾਰ ਨੂੰ ਸਵਾਲ ਕਰਦਿਆਂ ਇੱਕ ਵੀਡੀਓ ਜਾਰੀ ਕੀਤਾ ਸੀ। 3 ਸਤੰਬਰ ਨੂੰ ਪਟਿਆਲਾ ਦੇ ਸਿਵਲ ਲਾਈਨਜ਼ ਪੁਲਿਸ ਸਟੇਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਵਿਰੁੱਧ FIR ਦਰਜ ਕੀਤੀ ਗਈ। ਇਲਜ਼ਾਮ ਹੈ ਕਿ ਉਹਨਾਂ ਨੇ ਇੱਕ ਔਰਤ ਨੂੰ ਤਲਾਕਸ਼ੁਦਾ ਦੱਸ ਕੇ ਅਤੇ ਸਰਕਾਰੀ ਨੌਕਰੀ ਤੇ ਹੋਰ ਯੋਜਨਾਵਾਂ ਦਾ ਵਾਅਦਾ ਕਰਕੇ ਲੱਖਾਂ ਰੁਪਏ ਦੀ ਫਿਰੌਤੀ ਲੈ ਕੇ ਧੋਖਾ ਦਿੱਤਾ। ਔਰਤ ਦਾ ਕਹਿਣਾ ਹੈ ਕਿ 2013 ਦੇ ਵਿੱਚ ਫੇਸਬੁੱਕ ਤੇ ਮਿਲਣ ਤੋਂ ਬਾਅਦ ਉਹਨਾਂ ਦਾ ਵਿਆਹ 2021 'ਚ ਇੱਕ ਗੁਰਦੁਆਰਾ ਸਾਹਿਬ 'ਚ ਹੋਇਆ, ਪਰ ਸੱਚਾਈ ਉਦੋਂ ਸਾਹਮਣੇ ਆਈ ਜਦੋਂ ਪਹਿਲੀ ਪਤਨੀ ਦਾ ਨਾਮ 2022 ਦੇ ਚੋਣ ਹਲਫਨਾਮੇ ਦੇ ਵਿੱਚ ਆਇਆ। ਔਰਤ ਨੇ ਸਰੀਰਕ ਸ਼ੋਸ਼ਣ, ਧਮਕੀਆਂ ਅਤੇ ਅਸ਼ਲੀਲ ਵੀਡੀਓ ਬਣਾਉਣ ਦੇ ਦੋਸ਼ ਲਗਾਏ। ਸ਼ਿਕਾਇਤ ਤੋਂ 3 ਸਾਲ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਤੇ ਪਠਾਨਮਾਜਰਾ ਵਿਰੁੱਧ ਧਾਰਾ 420, 506 ਅਤੇ 176 ਤਹਿਤ ਮਾਮਲਾ ਦਰਜ ਕੀਤਾ ਗਿਆ ਤੇ ਅਦਾਲਤ ਨੂੰ ਇੱਕ ਵਿਸ਼ੇਸ਼ ਰਿਪੋਰਟ ਭੇਜੀ ਗਈ। ਕਾਰਵਾਈ ਉਦੋਂ ਸ਼ੁਰੂ ਹੋਈ ਜਦੋਂ ਪਠਾਨਮਾਜਰਾ ਨੇ ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਤੇ ਹੜ੍ਹ ਪ੍ਰਬੰਧਨ ਸੰਬੰਧੀ ਦੋਸ਼ ਲਗਾਏ ਤੇ ਪਾਰਟੀ ਦੇ ਦਬਾਅ ਦੇ ਬਾਵਜੂਦ ਆਪਣਾ ਬਿਆਨ ਵਾਪਸ ਲੈਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਤੇ ਦਿੱਲੀ ਦੇ ਆਗੂਆਂ ਦੇ ਦਬਾਅ ਹੇਠ ਹੋਣ ਦਾ ਵੀ ਦੋਸ਼ ਲਗਾਇਆ ਹੈ। ਇਸ ਤੋਂ ਬਾਅਦ ਉਹਨਾਂ ਦੀ ਸੁਰੱਖਿਆ ਹਟਾ ਦਿੱਤੀ ਗਈ ਤੇ 3 ਸਾਲ ਪੁਰਾਣੇ ਜ਼ਬਰ ਜ਼ਨਾ ਦੇ ਮਾਮਲੇ 'ਚ FIR ਦਰਜ ਕੀਤੀ ਗਈ। ਪੁਲਿਸ ਰਿਕਾਰਡ ਮੁਤਾਬਿਕ ਹਰਿਆਣਾ ਦੇ ਕਰਨਾਲ ਦੇ ਡਾਬਰੀ ਪਿੰਡ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਸਮਰਥਕਾਂ ਨੇ ਪੁਲਿਸ ਤੇ ਗੋਲੀਆਂ ਚਲਾਈਆਂ ਤੇ ਪੱਥਰਬਾਜ਼ੀ ਕੀਤੀ। ਇਸ ਤੋਂ ਬਾਅਦ ਹੋਏ ਹੰਗਾਮੇ 'ਚ ਪਠਾਨਮਾਜਰਾ ਇੱਕ ਸਕਾਰਪੀਓ ਤੇ ਇੱਕ ਫੋਰਚੂਨਰ ਦੇ ਵਿੱਚ ਭੱਜ ਗਏ, ਜਿਸ ਨਾਲ ਇੱਕ ਪੁਲਿਸ ਕਰਮਚਾਰੀ ਜ਼ਖਮੀ ਹੋ ਗਿਆ। ਪੁਲਿਸ ਨੇ ਇੱਕ ਸਮਰਥਕ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੋਂ 3 ਪਿਸਤੌਲ ਬਰਾਮਦ ਹੋਣ ਦੀ ਗੱਲ ਆਖੀ ਗਈ ਤੇ ਕਰਨਾਲ ਸਦਰ ਪੁਲਿਸ ਸਟੇਸ਼ਨ 'ਚ ਕੇਸ ਦਰਜ ਕੀਤਾ ਗਿਆ।
ਅਭਿਸ਼ੇਕ ਸ਼ਰਮਾ ਨੇ ICC ranking ਵਿੱਚ ਇੱਕ ਨਵਾਂ ਰਿਕਾਰਡ ਬਣਾਇਆ। ਉਹਨਾਂ ਨੇ ਏਸ਼ੀਆ ਕੱਪ ਵਿੱਚ ਜਿੱਤੇ ਮੈਚ ਵਿੱਚ 314 ਦੌੜਾਂ ਬਣਾਈਆਂ, ਜਿਸ ਨਾਲ ਉਸ ਦੀ ਰੈਂਕਿੰਗ ਵਿੱਚ ਕਾਫੀ ਵਾਧਾ ਹੋਇਆ। ਅਭਿਸ਼ੇਕ ਹੁਣ T20 ਬੱਲੇਬਾਜ਼ੀ ਰੈਂਕ ਦੇ ਇਤਿਹਾਸ ਵਿੱਚ ਸਭ ਤੋਂ ਵੱਧ ਰੈਂਕ ਅੰਕ ਵਾਲੇ ਬੱਲੇਬਾਜ਼ ਬਣੇ ਨੇ।
ਦਰਅਸਲ ਅਭਿਸ਼ੇਕ ਦੇ ਹੁਣ 931 ਰੇਟਿੰਗ ਅੰਕ ਨੇ। ਇਹ ਧਿਆਨ 'ਚ ਰੱਖਦਿਆਂ ਹੋਇਆਂ ਇੱਕ ਖਿਡਾਰੀ ਵੱਧ ਤੋਂ ਵੱਧ 1000 ਰੇਟਿੰਗ ਅੰਕ ਹੀ ਹਾਸਲ ਕਰ ਸਕਦਾ ਹੈ। ਇਸ ਤੋਂ ਪਹਿਲਾਂ T20 ਬੱਲੇਬਾਜ਼ੀ ਰੈਂਕਿੰਗ 'ਚ ਸਭ ਤੋਂ ਵੱਧ ਰੇਟਿੰਗ ਅੰਕਾਂ ਦਾ ਰਿਕਾਰਡ ਇੰਗਲੈਂਡ ਦੇ ਡੇਵਿਡ ਮਲਾਨ ਦੇ ਕੋਲ ਸੀ, ਜਿਸ ਨੇ 919 ਰੇਟਿੰਗ ਅੰਕ ਹਾਸਲ ਕੀਤੇ। ਉਸ ਨੇ ਸੂਰਿਆ ਕੁਮਾਰ ਯਾਦਵ ਅਤੇ ਵਿਰਾਟ ਕੋਹਲੀ ਦੇ ਰਿਕਾਰਡ ਵੀ ਤੋੜ ਦਿੱਤੇ। ਸੂਰਿਆ ਕੁਮਾਰ ਯਾਦਵ ਨੇ ਕਰੀਅਰ ਦੇ ਸਭ ਤੋਂ ਵੱਧ 912 ਰੈਂਕਿੰਗ ਅੰਕ ਹਾਸਲ ਕੀਤੇ, ਜਦਕਿ ਵਿਰਾਟ ਕੋਹਲੀ 909 ਤੱਕ ਪਹੁੰਚ ਗਏ। ਅਭਿਸ਼ੇਕ ਸ਼ਰਮਾ T20 ਬੱਲੇਬਾਜ਼ੀ ਦਰਜਾਬੰਦੀ 'ਚ ਦੁਨੀਆ ਦੇ ਨੰਬਰ 1 ਬੱਲੇਬਾਜ਼ ਬਣੇ ਹੋਏ ਨੇ। ਇੰਗਲੈਂਡ ਦੇ ਫਿਲ ਸਾਲਟ ਦੂਜੇ ਸਥਾਨ ਤੇ ਨੇ, ਜਦਕਿ ਏਸ਼ੀਆ ਕੱਪ ਫਾਈਨਲ 'ਚ ਪਾਕਿਸਤਾਨ ਵਿਰੁੱਧ ਅਜੇਤੂ 69 ਦੌੜਾਂ ਬਣਾਉਣ ਵਾਲੇ ਤਿਲਕ ਵਰਮਾ ਤੀਜੇ ਨੰਬਰ ਤੇ ਨੇ।
ਜੋਸ ਬਟਲਰ ਚੌਥੇ ਨੰਬਰ ਤੇ ਨੇ, ਜਦਕਿ ਸ਼੍ਰੀਲੰਕਾ ਦੇ ਓਪਨਰ ਪਥੁਮ ਨਿਸੰਕਾ ਦੋ ਸਥਾਨਾਂ ਦੀ ਛਾਲ ਮਾਰ ਕੇ ਚੋਟੀ ਦੇ ਪੰਜ ਟੌਪ ਬੈਟਸਮੈਨ ਦੇ ਵਿੱਚ ਸ਼ਾਮਿਲ ਹੋਏ ਨੇ। ਭਾਰਤੀ ਕਪਤਾਨ ਸੂਰਿਆ ਕੁਮਾਰ ਯਾਦਵ ਏਸ਼ੀਆ ਕੱਪ 'ਚ ਸਿਰਫ 72 ਦੌੜਾਂ ਹੀ ਬਣਾ ਸਕੇ। ਇਸ ਮਾੜੇ ਪ੍ਰਦਰਸ਼ਨ ਕਰਕੇ ਉਹਨਾਂ ਨੂੰ ਦੋ ਸਥਾਨ ਹੇਠਾਂ ਆਉਣਾ ਪਿਆ, ਜਿਸ ਨਾਲ ਉਹ 8ਵੇਂ ਨੰਬਰ ਤੇ ਖਿਸਕ ਗਏ। ਟੂਰਨਾਮੈਂਟ 'ਚ ਮਹੱਤਵਪੂਰਨ ਪਲਾਂ ਤੇ ਸੰਜੂ ਸੈਮਸਨ ਦੀ ਛੋਟੀ ਪਾਰੀ ਨੇ ਉਹਨਾਂ ਨੂੰ ਰੈਂਕਿੰਗ 'ਚ ਫਾਇਦਾ ਪਹੁੰਚਾਇਆ। ਉਹ ਬੱਲੇਬਾਜ਼ਾਂ 'ਚ 8 ਸਥਾਨਾਂ ਦੀ ਛਾਲ ਮਾਰ ਕੇ 31ਵੇਂ ਸਥਾਨ ਤੇ ਪਹੁੰਚ ਗਿਆ ਤੇ ਸ਼ੁਭਮਨ ਗਿੱਲ 32ਵੇਂ ਸਥਾਨ ਤੇ ਬਰਕਰਾਰ ਹੈ।
ਪੰਜਾਬ ਬੁਲੇਟਿਨ ਦੇ ਵਿੱਚ ਨਹੀਂ, ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਬੁਲੇਟਿਨ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।